ਸਤਿ ਸ਼੍ਰੀ ਅਕਾਲ ਜੀ, Ardaas boutique ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਮਸ਼ੀਨ ਵਰਕ ਦੇ ਸੂਟ, ਜਿਹੜੇ ਕਿ ਕਾਰੀਗਰ ਦੁਆਰਾ ਮਸ਼ੀਨ ਦੇ ਰਹਿਣਗੇ, ਸਰਦੀ ਵਾਲੇ। ਤੇ ਬਾਕੀ ਜਿਹੜੀ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਕਰਨ ਤੋਂ ਬਾਅਦ ਮੇਰੇ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਭੇਜ ਦਿਓ, ਤਾਂ ਜੋ ਜਿਹੜਾ ਮੈਂ ਲੱਕੀ ਡਰਾ ਰੱਖਿਆ ਹੋਇਆ ਪੱਚੀ ਸੌ ਸਬਸਕ੍ਰਾਈਬਰ ਪੂਰੇ ਹੋਣ ਤੇ, ਉਹਦੇ ਵਿੱਚ ਤੁਹਾਡਾ ਜਿਹੜਾ ਫੋਨ ਨੰਬਰ ਹੈ ਜਾਂ ਨਾਮ ਵਗੈਰਾ ਸ਼ਾਮਲ ਕਰ ਸਕਾਂ। ਬਾਕੀ ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਅਤੇ ਜਿਹੜੀਆਂ ਸੂਟ ਬਾਏ ਕਰ ਰਹੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਜਿਹੜੀਆਂ ਨਵੀਆਂ ਭੈਣਾਂ ਜੁੜ ਰਹੀਆਂ, ਤੁਸੀਂ ਵੀ ਸਾਡੇ ਤੋਂ ਇੱਕ ਵਾਰ ਜਿਹੜੇ ਸੂਟ ਹੈ ਰੈਡੀ ਕਰਵਾ ਕੇ ਵੇਖੋ। ਸਾਡੇ ਕੰਮ ਦਾ, ਸਾਡੇ ਫੈਬਰਿਕ ਦਾ ਤੁਹਾਨੂੰ ਫੇਰ ਹੀ ਪਤਾ ਲੱਗਣਾ। ਨਵਾਂ ਕੰਮ ਹੈ ਸਾਡਾ, ਸਪੋਰਟ ਜ਼ਰੂਰ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਾਕੀ ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਸੋਹਣੇ ਸੋਹਣੇ ਸੂਟਾਂ ਨਾਲ। ਦਾ ਆਪਣਾ ਪਹਿਲਾ ਸੂਟ ਰਹੂਗਾ ਬਹੁਤ ਹੀ ਜ਼ਿਆਦਾ ਸੋਹਣਾ ਜਾਮਨੀ ਸ਼ੇਡ ਦੇ ਵਿੱਚ, ਪਰਪਲ। ਇਹ ਜਿਹੜਾ ਫੈਬਰਿਕ ਹੈ ਇਹ ਰਹੇਗਾ ਜਿਹੜੀ ਹੈਗੀ ਬਟਰ ਕਰੇਪ ਦੇ ਵਿੱਚ। ਬਹੁਤ ਹੀ ਜਾਣਾ ਜ਼ਿਆਦਾ ਸੋਹਣਾ ਇਹ ਤਾਂ ਫੈਬਰਿਕ ਰਹੇਗਾ, ਫੀਲ ਕਰ ਸਕਦੇ ਹੋ ਤੁਸੀਂ। ਇਹ ਸਾਰਾ ਫਰੰਟ ਬਣਿਆ ਹੋਇਆ। ਵਰਕ ਜਿਹੜਾ ਤੁਹਾਨੂੰ ਸਾਡਾ ਜਿਹੜਾ ਕਾਰੀਗਰ ਦੁਆਰਾ ਹੀ ਮਿਲੂਗਾ, ਮਸ਼ੀਨ ਵਾਲਾ, ਕੰਪਿਊਟਰ ਵਾਲਾ ਵਰਕ ਨਹੀਂ ਹੁੰਦਾ ਜੀ ਸਾਡਾ। ਦੇਖੋ, ਸਾਰੀ ਇਹ ਬੂਟੀ ਫਰੰਟ ਤੇ ਆਊਗੀ, ਇਸੇ ਤਰ੍ਹਾਂ ਇਹ ਬੂਟੀ ਹੈ ਜਿਹੜੀ ਬਾਟਮ ਤੇ ਆਊਗੀ ਜੀ, ਤੇ ਬਾਹਾਂ ਇਹਦੀਆਂ ਹੈਵੀ ਲੁੱਕ ਦੀਆਂ। ਦੇਖੋ, ਇਹ ਬਾਹਾਂ ਦਾ ਕੰਮ ਆਊਗਾ। ਕੰਮ ਦੀ ਫਿਨਿਸ਼ਿੰਗ ਤੁਹਾਨੂੰ ਨੇੜੇ ਤੋਂ ਵਿਖਾਉਂਦੇ ਆ। ਕੰਮ ਵੇਖੋ ਕਿੰਨਾ ਸਾਡਾ ਨੀਟ ਐਂਡ ਕਲੀਨ ਕੰਮ ਹੈ। ਜਦੋਂ ਇਹਦੇ ਨਾਲ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਕਰ ਲਿਆ, ਲੇਸ ਵਗੈਰਾ ਦੀ ਫਿਨਿਸ਼ਿੰਗ ਦੇਤੀ, ਸੂਟ ਹੈ ਜਿਹੜਾ ਵੀਅਰ ਕੀਤਾ ਬਹੁਤ ਜ਼ਿਆਦਾ ਸੋਹਣਾ ਲੱਗਣਾ। ਇਹਦਾ ਸਾਰਾ ਫਰੰਟ ਛੋਟੀ ਬੂਟੀ ਦਾ, ਬਾਟਮ ਛੋਟੀ ਬੂਟੀ ਦੀ ਹੈ, ਤੇ ਬਾਜੂ ਆ ਜਿਹੜੀਆਂ ਹੈਵੀ ਬਣੀਆਂ ਹੋਈਆਂ। ਇਸ ਤਰ੍ਹਾਂ ਇਹ ਬਾਟਮ ਤੇ ਬੂਟੀ ਆਊਗੀ। ਤੁਸੀਂ ਸਾਡੇ ਤੋਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆਪਦੀ ਪਸੰਦ ਦੇ ਡਿਜ਼ਾਈਨ ਭੇਜ ਕੇ ਵੀ, ਸਾਡੇ ਡਿਜ਼ਾਈਨ ਲੈ ਕੇ ਵੀ ਤਿਆਰ ਕਰਵਾ ਸਕਦੇ ਹੋ ਜੀ। ਬਿਲਕੁਲ ਵਾਜਬ ਰੇਟ ਤੇ ਤੁਹਾਨੂੰ ਜਿਹੜੇ ਸੂਟ ਹੈ ਰੈਡੀ ਕਰਕੇ ਦੇਵਾਂਗੇ। ਦਿੱਤੇ ਗਏ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅੱਜ ਦੀ ਵੀਡੀਓ ਦਾ ਆਪਣਾ ਅਗਲਾ ਸੂਟ ਵੇਖੋ, ਬਹੁਤ ਜ਼ਿਆਦਾ ਸੋਹਣਾ ਰਸਟ ਸ਼ੇਡ ਦੇ ਵਿੱਚ। ਵਰਕ ਵੇਖੋ ਕਿੰਨਾ ਜ਼ਿਆਦਾ ਸੋਹਣਾ ਜੱਚਦਾ ਕੀਤਾ ਗਿਆ, ਕਲਰ ਕੰਬੀਨੇਸ਼ਨ ਵੀ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਕੀਤੇ ਗਏ। ਇਹ ਕੰਮ ਹੈ ਜਿਹੜਾ ਬਾਜੂ ਤੇ ਆਊਗਾ, ਹੈਵੀ ਲੁੱਕ ਦੀਆਂ ਬਾਜੂ ਹੈ ਜੀ, ਤੇ ਇਹ ਕੰਮ ਆਊਗਾ ਸਾਰਾ ਘੇਰੇ ਤੇ, ਸਾਰੀ ਬੂਟੀ ਆਊਗੀ ਘੇਰੇ ਤੇ। ਇਸ ਤਰ੍ਹਾਂ ਦੀ ਬੂਟੀ ਹੀ ਆਊਗੀ ਬਾਟਮ ਤੇ।
ਇਸ ਤਰ੍ਹਾਂ ਇਹ ਬੂਟੀ ਬਾਟਮ ਤੇ ਆਊ। ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣਾ ਬਣ ਕੇ। ਇਸ ਤਰ੍ਹਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਸਾਡੇ ਤੋਂ ਸੋਹਣੇ ਸੋਹਣੇ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋ। ਆਪ ਵੀ ਪਿਕ ਭੇਜ ਭੇਜ ਸਕਦੇ ਹੋ ਵੀ ਇਸ ਤਰ੍ਹਾਂ ਦਾ ਸੂਟ ਸਾਡਾ ਰੈਡੀ ਕਰਵਾ ਦਿਓ। ਪਸ਼ਮੀਨੇ ਦੇ, party wear stuff, hand work ਦੇ ਸੂਟ, ਮਸ਼ੀਨ ਵਰਕ ਦੇ ਸੂਟ, ਕਿਸੇ ਵੀ ਤਰ੍ਹਾਂ ਦੇ ਸੂਟ ਸਾਡੇ ਤੋਂ ਤੁਸੀਂ ਬਾਏ ਕਰ ਸਕਦੇ ਹੋ, ਆਪਣੀ ਪਸੰਦ ਦੇ ਰੈਡੀ ਕਰਵਾ ਸਕਦੇ ਹੋ। ਬਿਲਕੁਲ ਵਾਜਬ ਰੇਟ ਤੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ ਸੂਟ। ਇਹ ਵੇਖੋ ਕਿੰਨੇ ਜ਼ਿਆਦਾ ਸੋਹਣੀ ਸਫਾਈ ਨਾਲ ਸਾਡਾ ਜਿਹੜਾ ਕੰਮ ਹੋਇਆ। ਕੰਪਿਊਟਰ ਵਾਲੀ ਮਸ਼ੀਨ ਦਾ ਕੰਮ ਨਹੀਂ ਹੁੰਦਾ ਜੀ ਸਾਡਾ, ਸਾਰਾ ਕਾਰੀਗਰ ਦੁਆਰਾ ਕੀਤਾ ਗਿਆ ਕੰਮ ਹੁੰਦਾ। ਅਗਲਾ ਸੂਟ ਕੋਟਰੇਜ 'ਚ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ। ਚੈੱਕ ਕਰੋ ਨੇੜੇ ਤੋਂ ਕਿੰਨਾ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ। ਬਹੁਤ ਲਾਈਟ weight ਰਹੇਗੀ, ਰੀਵਾ ਬ੍ਰਾਂਡ 'ਚ ਰਹੂ। ਬਹੁਤ ਹੀ ਜ਼ਿਆਦਾ ਸੋਹਣਾ ਬਲੈਕ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ ਜੀ। ਤਾਂ ਇਹਦੇ ਤੇ ਆਪਾਂ ਇਸ ਤਰ੍ਹਾਂ ਸਿੰਪਲ ਕੱਟ ਵਰਕ ਕਰਿਆ ਤੇ ਨਾਲ ਆਪਾਂ ਬਾਟਮ ਰੱਖੀ ਹੈ ਜਿਹੜੀ, ਬਾਟਮ ਤੇ ਕੋਟਰੇਜ ਦੀ ਬਾਟਮ ਹੈ, ਬਾਟਮ ਵਰਕ ਇਸ ਤਰ੍ਹਾਂ ਨਾਲ। ਜਦੋਂ ਦੁਪੱਟੇ ਤੇ ਮਲਟੀ ਲੇਸ ਵਗੈਰਾ ਲੱਗ ਗਈ, ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ, ਨਾਲੇ ਸਿੰਪਲ ਨਹੀਂ ਲੱਗਣਾ, ਥੋੜ੍ਹੇ ਜਿਹੇ ਹਲਕੇ ਜਿਹੇ ਵਰਕ ਨਾਲ ਹੀ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ। ਇਹ ਜਿਹੇ ਕੋਟਰੇਜ ਦੇ ਸੂਟ ਵੀ ਪ੍ਰਿੰਟਡ ਸਾਡੇ ਤੋਂ ਪਲੇਨ ਬਾਟਮ ਨਾਲ ਆਲ ਓਵਰ ਤੁਸੀਂ ਬਾਏ ਕਰ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦਾ ਅਗਲਾ ਸੂਟ ਵੇਖੋ। ਪਹਿਲਾਂ ਤਾਂ ਤੁਹਾਨੂੰ ਪਸ਼ਮੀਨਾ ਵਿਖਾਈਏ, ਕਿੰਨਾ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ ਜੀ। ਕੋਈ ਬੁਰ ਵਗੈਰਾ ਨਹੀਂ ਆਊਗਾ, ਬਿਲਕੁਲ ਲਾਈਟ weight ਹੈ, ਐ ਨਹੀਂ ਹੈਗਾ ਹੈਵੀ ਜਿਹਾ। ਤੇ ਰੂਬੀ ਦਾ ਰਹੇਗਾ ਜੀ ਬ੍ਰਾਂਡ, ਬਹੁਤ ਗੁੱਡ ਕੁਆਲਿਟੀ ਦਾ ਬ੍ਰਾਂਡ ਹੈ ਜੀ ਇਹ ਤਾਂ, ਬਹੁਤ ਮੰਨਿਆ ਪਰਮੰਨਿਆ। ਤੇ ਇਹਤੇ ਨਾ ਕੋਈ ਬੁਰ ਆਵੇ, ਲਾਈਟ weight ਰਹੇਗਾ। ਤੁਸੀਂ ਚਾਹੇ ਤਾਂ ਇਹਦੇ ਤੇ ਜਿਹੜਾ ਹੈਗਾ ਸ਼ਰਟ ਤੇ ਲਾਈਨਿੰਗ ਵਗੈਰਾ ਵੀ ਲਗਵਾ ਸਕਦੇ ਹੋ। ਇਹ ਪੱਟੀ ਆਏਗੀ ਜੀ, ਇਹਦਾ ਗਲਾ ਬਣੇਗਾ ਡਿਜ਼ਾਈਨ ਵਾਲਾ। ਇਹ ਸਾਰਾ ਫਰੰਟ ਆ ਗਿਆ। ਇਸੇ ਤਰ੍ਹਾਂ ਸਿੰਪਲ ਕੱਟ ਵਰਕ ਆਪਾਂ ਬਾਜੂ ਤੇ ਦਿੱਤਾ ਹੈ। ਕੱਟ ਵਰਕ ਦੇ ਨਾਲ ਬੂਟੀ ਆਪਾਂ ਬਾਟਮ ਤੇ ਦਿੱਤੀ ਹੈ। ਇਸ ਤਰ੍ਹਾਂ ਬਾਟਮ ਵਰਕ ਆ ਜਾਊਗਾ, ਨਾਲ ਬੂਟੀ ਆ ਜਾਊਗੀ।
ਇਹ ਤੁਸੀਂ ਕਿਸੇ ਵੀ ਕਲਰ ਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਪਸ਼ਮੀਨਾ ਸਾਨੂੰ ਦੱਸ ਸਕਦੇ ਹੋ, ਰਾਮਟੈਕਸ ਦਾ ਲੈਣਾ, ਐਸ ਕੇ ਬ੍ਰਾਂਡ ਦਾ ਲੈਣਾ ਕਿ ਇਹ ਉਸ ਤੋਂ ਵੀ ਹਾਈ ਕੁਆਲਿਟੀ 'ਚ ਹੈ, ਇਹਦਾ ਰੇਟ ਉਸ ਤੋਂ ਜ਼ਿਆਦਾ ਹੈ। ਇਹ ਰੂਬੀ ਦਾ ਆ ਗਿਆ, ਬਹੁਤ ਲਾਈਟ weight ਹੈ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ, ਬਿਲਕੁਲ ਬੁਰ ਵਗੈਰਾ ਨਹੀਂ ਆਊਗਾ ਇਹ 'ਤੇ। ਦਿੱਤੇ ਗਏ WhatsApp number ਤੇ ਸਾਡੇ ਤੋਂ ਸਾਰਾ ਡਿਟੇਲ 'ਚ ਪੁੱਛ ਕੇ ਸਾਨੂੰ ਆਰਡਰ ਕਰ ਸਕਦੇ ਹੋ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਵੀਡੀਓ ਦੇ ਐਂਡ ਤੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਲਾਈਨਾਂ ਦੇ ਵਿੱਚ, ਰਾਮਟੈਕਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਦੇਖੋ, ਲਾਈਨਾਂ ਬਣੀਆਂ ਹੋਈਆਂ ਮਹਿੰਦੀ ਜਿਹੇ ਸ਼ੇਡ ਦੀਆਂ, ਬਹੁਤ ਹੀ ਪਿਆਰਾ ਕਲਰ ਹੈ ਇਹਦਾ ਤੇ ਬਹੁਤ ਹੀ ਸੋਹਣਾ ਵਰਕ ਹੋਇਆ। ਵਰਕ ਵੇਖੋ ਤੁਸੀਂ, ਇਹ ਸੇਮ ਵਰਕ ਇਹ ਬਾਜੂ ਤੇ ਆਊਗਾ ਤੇ ਇਸੇ ਤਰ੍ਹਾਂ ਸੇਮ ਵਰਕ ਹੀ ਆਊਗਾ ਬਾਟਮ ਤੇ, ਬਾਟਮ ਤੇ ਤੇ ਬਾਜੂ ਤੇ ਵਰਕ ਆਊਗਾ। ਬਾਕੀ ਸ਼ਰਟ ਤੇ ਲੇਸ ਵਗੈਰਾ ਲੱਗ ਜੂਗੀ ਇਸ ਤਰ੍ਹਾਂ ਦੀ ਤੇ ਮਲਟੀ ਦੁਪੱਟਾ ਹੋ ਕੇ ਸੂਟ ਨੇ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣਾ। ਇਹ ਡਿਜ਼ਾਈਨ ਸਾਡਾ ਕਈ ਵਾਰ ਇਸ ਤਰ੍ਹਾਂ ਰੈਡੀ ਕਰਵਾ ਚੁੱਕੇ ਹਾਂ ਜੀ ਅਸੀਂ। ਤੁਸੀਂ ਇਹ ਜਿਹੜਾ ਰਾਮਟੈਕਸ ਦੇ ਪਸ਼ਮੀਨੇ ਤੇ ਕਿਸੇ ਹੋਰ ਫੈਬਰਿਕ ਤੇ ਕਿਵੇਂ ਵੀ ਰੈਡੀ ਕਰਵਾ ਸਕਦੇ ਹੋ ਤੇ ਇਹ ਇਹ ਵਾਲਾ ਸੂਟ ਵੀ ਤੁਸੀਂ ਇੱਦਾਂ ਵੀ ਬਾਏ ਕਰ ਸਕਦੇ ਹੋ ਸਾਡੇ ਤੋਂ, ਕਿਉਂਕਿ ਇਹ ਕੰਮ ਹੈ ਜਿਹੜਾ ਬਾਟਮ ਤੇ ਬਾਜੂ ਤੇ ਹੀ ਹੈ ਜੀ। ਲੈਂਥ ਤੁਸੀਂ ਸ਼ਰਟ ਦੀ ਆਪਣੀ ਅਕੋਰਡਿੰਗ ਰੱਖ ਸਕਦੇ ਹੋ, ਲੇਸਾਂ ਵਗੈਰਾ ਨਾਲ ਰੈਡੀ ਕਰਵਾ ਕੇ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਣਾ। ਬਾਕੀ ਮੇਰੀ ਵੀਡੀਓ ਨੂੰ ਤੁਸੀਂ ਹੁਣ ਤੱਕ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।